ਤੁਸੀਂ ਲਾਲਿਆਂ ਦੇ ਬੇਟੇ ਹੋ, ਇਹ ਕੰਮ ਜੱਟਾਂ ਵਾਲਾ ਮੰਨਿਆ ਜਾਂਦਾ, ਪਰ ਕਮਾਲ ਕਰਤੀ, ਪੂਰਾ ਫਾਇਦਾ ਵੀ ਲੈ ਰਹੇ ਹੋ ਤੇ ਮਿਹਨਤ ਵੀ ਪੂਰੀ ਠੋਕ ਕੇ।
ਇੱਕੋ ਹੀ ਫਸਲ ਨੂੰ ਨਾ ਲਾ ਕੇ ਅਸੀਂ ਥੋੜ੍ਹੀਆਂ ਥੋੜ੍ਹੀਆਂ ਸਾਰੀਆਂ ਫਸਲਾਂ ਲਾਈਏ ਨਾ, ਤਾਂ ਸਾਨੂੰ ਕਿਤੇ ਵੱਡੇ ਲੋਸ ਤੋਂ ਤੇ ਬਚ ਸਕਦੇ ਹਾਂ। ਕਿਉਂਕਿ ਆ ਬੰਦੇ ਕੀ ਕਰਦੇ ਆ, ਇੱਕੋ ਹੀ ਫਸਲ ਲਾ ਦਿੰਦੇ, ਚਾਰ ਦੇ ਚਾਰ ਕਿੱਲੇ ਇੱਕੋ ਹੀ ਕਰੋਪ ਦੇ ਲਾ ਦਿੰਦੇ ਆ ਨਾ। ਜਦੋਂ ਫਿਰ ਉਹ ਮੰਦੇ 'ਚ ਆ ਜਾਂਦੀ ਆ, ਫਿਰ ਬੰਦੇ ਕਹਿਣ ਲੱਗ ਪੈਂਦੇ ਸਰਕਾਰਾਂ ਮਾੜੀਆਂ ਵਾ, ਰੇਟ ਨਹੀਂ ਮਿਲਦਾ।
ਸੋਲਰ ਲਾਇਆ ਹੋਇਆ, ਇਹਦੇ ਨਾਲ ਮੋਟਰ ਚੱਲਦੀ ਹੋਊਗੀ, ਹੈ ਨਾ? ਨਾਲ ਤੁਸੀਂ ਆਹ ਕੈਮਰਾ ਲਾਇਆ ਹੋਇਆ ਜਿਹੜਾ ਸੋਲਰ ਤੋਂ ਹੀ ਚੱਲ ਰਿਹਾ ਹੈ, ਤੇ ਬਿਲਕੁਲ ਨਾਲ ਤੁਸੀਂ ਆਹ ਮੋਟਰ ਵਾਲਾ ਕਮਰਾ ਬਣਾਇਆ ਹੈ, ਬੜਾ ਮਾਡਰਨ ਜਿਹਾ farm house ਬਣਾਇਆ।
ਪੰਜ ਸਾਲ ਹੋ ਗਏ ਆ ਸਾਨੂੰ, ਸਾਡਾ ਡੀਜ਼ਲ ਲੱਗਾ ਨਹੀਂ, ਨਹੀਂ ਤਾਂ ਡੀਜ਼ਲ 'ਤੇ ਆਪਾਂ ਜਨਰੇਟਰ 'ਤੇ ਪਾਣੀ ਲਾਈਦਾ ਸੀ ਇੱਥੇ। ਅਤੇ ਹੁਣ ਸਾਨੂੰ ਚਲੋ ਮਤਲਬ ਇਹਦਾ ਬੈਨੀਫਿਟ ਹੀ ਹੈ ਇੱਕ। ਡੀਜ਼ਲ ਘੰਟੇ ਦਾ ਕਿੰਨਾ, ਤਿੰਨ ਲੀਟਰ ਘੰਟੇ ਦਾ ਖਾ ਜਾਂਦਾ ਸੀ ਜਨਰੇਟਰ।
ਤੇ ਕੱਟ ਲੱਗੀ ਚੱਲੇ, ਕੋਈ ਚੱਕਰ ਹੀ ਨਹੀਂ, ਆਪਣੇ ਕੋਲ ਆਪਣੀ
ਆਪਣੀ ਹੈਗੀ ਆ, ਮਤਲਬ ਜਿੰਨੀ ਦੇਰ ਸੂਰਜ ਹੈਗਾ ਉਨੀ ਦੇਰ ਇਹ ਚੱਲੀ ਜਾਣੀ ਹੈ। ਤੇ ਆਪ ਵੇਚਾਂਗੇ ਅਸੀਂ ਤੇ ਸਾਨੂੰ ਪ੍ਰੋਫਿਟ ਜ਼ਿਆਦਾ ਹੋਏਗਾ। ਮੱਕੀ ਵੀ ਹੈਗੀ ਵਿੱਚ ਇਹਦੇ, ਅਤੇ ਕਾਲੇ ਮਾਂਹ ਵੀ ਹੈਗੇ ਆ, ਫਿਰ ਸ਼ਿਮਲਾ ਮਿਰਚ, ਹਰੀ ਮਿਰਚ, ਟਮਾਟਰ ਅਤੇ
ਇੱਕ ਸੱਪ ਵੀ ਹੈਗਾ ਬੜਾ ਖਤਰਨਾਕ।
ਅਤੇ ਉਹ ਤਾਂ ਚਲੋ ਅੱਜ ਪਾਣੀ ਲਾਉਂਦੇ ਲਾਉਂਦੇ ਸਾਨੂੰ ਮਿਲ ਗਿਆ ਤਾਂ। ਅਤੇ ਫਿਰ ਘੀਆ ਹੈਗੀ ਆ, ਤੋਰੀਆਂ ਆਪਣੇ, ਫਿਰ ਕਰੇਲੇ, ਮਤਲਬ ਇੱਦਾਂ ਛੋਟੀਆਂ ਛੋਟੀਆਂ, ਮਤਲਬ ਥੋੜ੍ਹਾ ਥੋੜ੍ਹਾ ਏਰੀਆ ਅਸੀਂ ਕਵਰ ਕੀਤਾ ਹੋਇਆ ਹੈਗਾ ਆਪਣਾ ਇੱਕ ਸੈਟਅਪ ਬਣਾਉਣ ਵਾਸਤੇ, ਕਿ ਕੋਈ ਵੀ ਕਸਟਮਰ ਆਵੇ ਤਾਂ ਉਹ ਖਾਲੀ ਨਾ ਜਾਵੇ।
ਤੁਸੀਂ ਕਤਰ ਛੱਡ ਆਏ ਇੱਕ ਕਿੱਲੇ ਵਾਸਤੇ, ਜਿਹਦੇ ਕੋਲ ਜ਼ਮੀਨ ਵੱਧ ਆ ਉਹ ਇੱਥੇ ਕਮਾਲ ਕਰ ਸਕਦਾ।
ਨਹੀਂ, ਵੈਸੇ ਲੈਂਡ ਤਾਂ ਸਾਡੇ ਤੋਂ ਹੁਣ ਫਿਲਹਾਲ ਤਾਂ ਚਾਰ ਕੁ ਕਿੱਲੇ ਹੋ ਗਈ ਹੈ, ਦੋ ਕਿੱਲੋ ਦੋ ਕਿੱਲੇ ਅਸੀਂ ਹੁਣ ਪਰਚੇਜ਼ ਵੀ ਕੀਤੀ ਹੈਗੀ, ਮਤਲਬ ਸਾਡੇ ਤੋਂ ਪਹਿਲਾਂ।
ਇਸੇ ਇਸੇ ਤੋਂ ਹੀ ਕਮਾਈ ਕਰਕੇ ਦੋ। ਬਾਲੀਵੁੱਡ ਜਾਨੀ ਬੰਬੇ ਤੋਂ ਕੁੱਕੜ ਪਹੁੰਚਿਆ। ਸਾਡੇ ਨਾਲ ਬਾਈ ਧਰਮਪਾਲ ਨੇ, dragon fruit ਦੀ ਕਰਦੇ, ਦੇਖੋ ਕਿੰਨਾ ਸੋਹਣਾ ਦੌੜਦਾ। ਸੋ ਬਾਲੀਵੁੱਡ ਜਾਨੀ ਬੰਬੇ ਤੋਂ ਕੁੱਕੜ ਪਹੁੰਚਿਆ। ਸਾਡੇ ਨਾਲ ਬਾਈ ਧਰਮਪਾਲ ਨੇ, dragon fruit ਦੀ ਕਰਦੇ, ਦੇਖੋ ਕਿੰਨਾ ਸੋਹਣਾ ਦੌੜਦਾ ਹੈ। ਇਹ ਕੁੱਕੜੀ ਕਿੱਥੋਂ ਲਿਆਏ ਬਾਈ?
ਇਹ ਭਾਜੀ ਬੰਬੇ ਤੋਂ ਆਏ, ਬੰਬੇ ਤੋਂ ਮੰਗਾਏ ਸੀ ਇਹ।
ਚਲੋ ਕੁੱਕੜੀ ਤਾਂ ਆਪਣੀ ਹੈ ਨਹੀਂ। ਬਾਈ ਧਰਮਪਾਲ ਬਾਈ ਦੱਸੀਏ ਵੀ ਸਾਲ ਦੇ ਵਿੱਚ ਇੱਕੋ ਖੇਤ ਦੇ ਵਿੱਚੋਂ ਚੌਵੀ ਦੇ ਕਰੀਬ ਫਸਲਾਂ ਕੱਢਦੇ ਨੇ ਤੇ dragon fruit ਕਰਕੇ ਤੁਹਾਡਾ ਨਾਮ ਜ਼ਿਆਦਾ ਮਸ਼ਹੂਰ ਹੈ, ਤੇ ਇੱਕ ਕਿੱਲੇ ਦੇ ਵਿੱਚੋਂ ਤਿੰਨ, ਸਾਢੇ ਤਿੰਨ, ਚਾਰ ਲੱਖ ਤੱਕ ਇਹ ਆਪਦੀ ਕਮਾਈ ਲੈ ਜਾਂਦੇ ਨੇ। ਰਹੱਸ ਸਮਝਾਂਗੇ ਵੀ ਇਹਨਾਂ ਦੇ ਕੋਲੇ ਰਾਜ਼ ਆਖਰ ਕੀ ਹੈਗਾ ਤੇ ਇਹਨਾਂ ਨੇ ਖੇਤੀ ਨੂੰ ਪ੍ਰੋਫਿਟੇਬਲ ਜੋਬ ਕਿਵੇਂ ਬਣਾਇਆ। ਬਾਈ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਕੀ ਹਾਲ ਤੁਹਾਡਾ?
ਭਾਜੀ ਸਤਿ ਸ਼੍ਰੀ ਅਕਾਲ, ਤੁਹਾਡਾ ਆਪਣੇ ਫਾਰਮ ਦੇ ਵਿੱਚ ਆਉਣ ਨੂੰ ਆਉਣ 'ਤੇ ਬਹੁਤ ਬਹੁਤ ਧੰਨਵਾਦ।
ਬਾਈ dragon fruit ਦੀ ਖੇਤੀ ਤੁਸੀਂ ਕਰ ਰਹੇ ਹੋ ਡੇਢ ਦੋ ਸਾਲ ਤੋਂ, ਹਨਾ?
ਹਾਂਜੀ
ਹੁਣ ਫਰੂਟ ਆਪਾਂ ਦੇਖਿਆ ਲੱਗਾ ਹੋਇਆ ਵਾ, ਪੱਕ ਰਿਹਾ ਹੈਗਾ।
ਹਾਂਜੀ।
ਖੇਤੀ ਨੂੰ ਜੇ ਦੱਸਣਾ ਹੋਵੇ, ਤੁਸੀਂ ਲਾਲਿਆਂ ਦੇ ਬੇਟੇ ਹੋ, ਇਹ ਕੰਮ ਜੱਟਾਂ ਵਾਲਾ ਮੰਨਿਆ ਜਾਂਦਾ, ਪਰ ਕਮਾਲ ਕਰਤੀ, ਪੂਰਾ ਫਾਇਦਾ ਵੀ ਲੈ ਰਹੇ ਹੋ ਤੇ ਮਿਹਨਤ ਵੀ ਪੂਰੀ ਠੋਕ ਕੇ।
ਨਹੀਂ ਭਾਜੀ, ਇਹਦੇ ਵਿੱਚ ਤਾਂ ਚਲੋ ਕਿਉਂਕਿ ਇਹ ਆਪਣਾ ਜਿੱਦਾਂ ਡੈਡੀ ਹੁਣੇ ਆਪਣੇ ਮਤਲਬ ਪੈਦਾਇਸ਼ੀ ਜਿਹੜਾ ਕਹਿ ਦਿੰਦੇ ਕਿ ਪੀੜ੍ਹੀ ਦਰ ਪੀੜ੍ਹੀ ਇਹੀ ਕੰਮ ਚੱਲਦਾ ਆ ਰਿਹਾ ਵਾ, ਅਤੇ ਸਾਡੇ ਲਈ ਤਾਂ ਚਲੋ ਇਹ ਕੰਮ ਨਵਾਂ ਨਹੀਂ ਹੈਗਾ।
ਹੂੰ ਜੀ। ਹੂੰ
ਅਤੇ ਮੈਂ ਤਾਂ ਚਲੋ ਡਰੈਗਨ ਕਰਕੇ ਹੁਣ ਇੱਧਰ ਨੂੰ ਆਪਣਾ ਜਿਹੜਾ ਕੀ ਕਹਿੰਦੇ ਰੁੱਖ ਕਰ ਲਿਆ ਹੈਗਾ ਹੁਣ ਅਤੇ ਖੇਤੀਬਾੜੀ ਵੱਲ ਨੂੰ, ਕਿਉਂਕਿ ਪਹਿਲਾਂ ਮੈਂ ਜੋਬ ਕਰਦਾ ਸੀਗਾ ਅਤੇ ਕਤਰ ਦੇ ਵਿੱਚ ਮੈਂ ਔਰ ਪਹਿਲੋਂ ਇੱਕ ਦੋ ਕੰਟਰੀਆਂ ਪਹਿਲੋਂ ਵੀ ਮੈਂ ਘੁੰਮ ਚੁੱਕਾ ਵਾਂ ਕੰਮ ਦੇ ਮਸਲੇ ਦੇ ਵਿੱਚ ਹੀ।
ਹੂੰ ਹੂੰ ਜੀ। ਹੂੰ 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 ਜੀ।
ਬਟ ਜਿਹੜਾ ਫਿਰ ਕਹਿੰਦਾ ਹੌਲੀ ਹੌਲੀ ਹੈ ਨਾ ਇੱਕ ਸੈਟਿੰਗ ਜੇ ਨਹੀਂ ਫਿਰ ਬਹਿੰਦੀ ਹੈਗੀ ਆ। ਜਦੋਂ ਪਤਾ ਹੁੰਦਾ ਵਾ ਆਪਾਂ ਜਾਣਾ ਹੀ ਵਾਪਸ ਆ, ਤਾਂ ਫਿਰ ਬੰਦੇ ਦਾ ਮਨ ਨਹੀਂ ਲੱਗਦਾ ਹੈਗਾ ਕਿ ਕੰਮ ਦੇ ਵਿੱਚ ਵੀ।
ਹੂੰ ਜੀ।
ਅਤੇ ਹੁਣ ਜਿੱਦਾਂ ਇੱਥੇ ਆਪਾਂ ਬਾਰਾਂ ਘੰਟੇ, ਚੌਦਾਂ ਘੰਟੇ, ਜਿੰਨੀ ਘੰਟੇ ਮਰਜ਼ੀ ਕੰਮ ਕਰ ਲਈਏ, ਅਤੇ ਜਿੰਨਾ ਅਸੀਂ ਕੰਮ ਕਰ ਲੈਣਾ ਹੈਗਾ ਉਨਾ ਹੀ ਸਾਨੂੰ ਪ੍ਰੋਫਿਟ ਹੋਣਾ ਹੈਗਾ, ਉਨੀ ਆਪਾਂ ਮਿਹਨਤ ਕਰ ਲੈਣੀ, ਕਿਉਂਕਿ ਕੰਮ ਆਪਣਾ ਹੈਗਾ।
ਹੂੰ ਹੂੰ
ਕੰਪਨੀਆਂ 'ਚ ਜਿੰਨਾ ਮਰਜ਼ੀ ਕੰਮ ਕਰ ਲਈਏ ਅਸੀਂ, ਅਤੇ ਉਹਨਾਂ ਨੇ ਉਹੀ ਆ ਤਨਖਾਹ ਉਨੀ ਦੇਣੀ ਹੈਗੀ ਆ, ਚਾਹੇ ਕੰਮ ਘੱਟ ਕਰ ਲਓ ਚਾਹੇ ਜ਼ਿਆਦਾ ਕਰ ਲਓ।
ਹੂੰ ਹੂੰ ਚਾਹੇ ਜ਼ਿਆਦਾ ਸਹੀ ਗੱਲ।
ਹਾਂਜੀ, ਕਿਉਂਕਿ ਕੰਮ ਆਪਾਂ ਜ਼ਿਆਦਾ ਵੀ ਕਰਦੇ ਸੀਗੇ ਅਤੇ ਕੰਮ ਮੈਂ ਜਦੋਂ ਕਤਰ ਦੇ ਵਿੱਚ ਸੀਗਾ, ਚਾਰ ਚਾਰ ਪੰਜ ਪੰਜ ਬੰਦਿਆਂ ਦੀ ਰਿਸਪੋਂਸੀਬਿਲਟੀਆਂ ਮੇਰੇ ਤੋਂ ਸੀਗੀਆਂ ਅਤੇ ਤਨਖਾਹ ਮੇਰੀ ਉਹੀ ਸੀਗੀ ਜਿੰਨੀ ਇੱਕ ਬੰਦੇ ਦੀ ਹੈ, ਬ ਕੰਮ ਮੈਂ ਚਾਰ ਪੰਜ ਬੰਦਿਆਂ ਦਾ ਕਰਦਾ ਸੀਗਾ।
ਹੂੰ ਹੂੰ ਹੂੰ
ਇਹ ਵੀ ਨਹੀਂ ਇੱਕ ਮਤਲਬ ਮਤਲਬ ਵਧੀਆ ਪੋਸਟ 'ਤੇ ਵੀ ਵਧੀਆ ਸੀਗਾ, ਪਰ ਫਿਰ ਵੀ ਮਤਲਬ ਤਨਖਾਹ ਵੀ ਵਧੀਆ ਸੀਗੀ, ਪਰ ਮਨ ਨਹੀਂ ਮੰਨਦਾ ਸੀਗਾ ਫਿਰ।
ਹੂੰ ਹੂੰ ਜਿਹੜੀ ਵਧੀਆ ਤਨਖਾਹ ਉਹਨੂੰ ਛੱਡ ਕੇ ਆਪਦੀ ਖੇਤੀ ਕਰਨ ਲੱਗ ਪਏ ਕਿ ਭਾਈ ਇਹ ਚ ਸਕੂਨ ਵੀ ਹੈ, ਪੈਸਾ ਵੀ ਬਣਦਾ ਤੇ ਪਰਿਵਾਰ ਚ ਵੀ।
ਹਾਂਜੀ ਹਾਂਜੀ, ਸਕੂਨ ਵੀ। ਹਾਂਜੀ ਹਾਂਜੀ ਹਾਂਜੀ।
ਹਾਂ ਭਾਈ, ਬੜਾ ਟਿਕਾਣੇ ਸਰ ਤੁਸੀਂ ਦੇਖਿਓ, ਫਾਰਮ ਦੇ ਚਾਲੇ ਚਾਰੇ ਪਾਸੇ ਤੁਸੀਂ ਦੀਵਾਰ ਦੇ ਨਾਲ ਨਾਲ ਕੇਲਾ ਲਾਇਆ ਹੋਇਆ। ਆਹ ਤੁਸੀਂ dragon fruit ਆ, ਨਾਲ ਮੱਕੀ ਹੈ, ਨਾਲ ਸ਼ਿਮਲਾ ਮਿਰਚ, ਨਾਲ ਦਾਲ ਵੀ ਇੱਕ ਅੱਧੀ ਲਾਈ ਹੈ। ਕਿੰਨੀਆਂ ਫਸਲਾਂ ਨੇ ਟੋਟਲ ਜਿਹੜੀਆਂ ਇੱਕੋ ਸਮੇਂ ਤੇ ਤੁਸੀਂ ਲਾਈਆਂ ਹੋਈਆਂ?
ਭਾਜੀ ਹੁਣ ਤਾਂ ਇਹਦੇ ਵਿੱਚ ਗਿਣਤੀ ਕਰਨੀ ਪਊਗੀ ਆਪਾਂ, ਕਿਉਂਕਿ ਹਿਸਾਬ ਰੱਖੀਦਾ ਨਹੀਂ ਹੈਗਾ। ਅਤੇ ਜਿੱਦਾਂ ਮੱਕੀ ਵੀ ਹੈਗੀ ਵਿੱਚ ਇਹਦੇ, ਅਤੇ ਕਾਲੇ ਮਾਂਹ ਵੀ ਹੈਗੇ ਆ, ਫਿਰ ਸ਼ਿਮਲਾ ਮਿਰਚ, ਹਰੀ ਮਿਰਚ, ਟਮਾਟਰ ਅਤੇ
ਹੂੰ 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 ਇੱਕ ਸੱਪ ਵੀ ਹੈਗਾ ਬੜਾ ਖਤਰਨਾਕ।
ਅਤੇ ਉਹ ਤਾਂ ਚਲੋ ਅੱਜ ਪਾਣੀ ਲਾਉਂਦੇ ਲਾਉਂਦੇ ਸਾਨੂੰ ਮਿਲ ਗਿਆ ਤਾਂ। ਅਤੇ ਫਿਰ ਘੀਆ ਹੈਗੀ ਆ, ਤੋਰੀਆਂ ਆਪਣੇ, ਫਿਰ ਕਰੇਲੇ, ਮਤਲਬ ਇੱਦਾਂ ਛੋਟੀਆਂ ਛੋਟੀਆਂ ਮਤਲਬ ਥੋੜ੍ਹਾ ਥੋੜ੍ਹਾ ਏਰੀਆ ਸੀ ਕਵਰ ਕੀਤਾ ਹੋਇਆ ਹੈਗਾ ਆਪਣਾ ਇੱਕ ਸੈਟਅਪ ਬਣਾਉਣ ਵਾਸਤੇ, ਕਿ ਕੋਈ ਵੀ ਕਸਟਮਰ ਆਵੇ ਤਾਂ ਉਹ ਖਾਲੀ ਨਾ ਜਾਵੇ, ਮਤਲਬ ਕੋਈ ਨਾ ਕੋਈ ਉਹਦੇ ਫਸਲ ਮਤਲਬ ਸਬਜ਼ੀ ਉਹਦੇ ਮਤਲਬ ਦੀ ਉਹਨੂੰ ਮਿਲ ਜਾਵੇ ਇੱਥੋਂ, ਕਿਉਂਕਿ ਜੇ ਆਪ ਵੇਚਾਂਗੇ ਅਸੀਂ ਤਾਂ ਸਾਨੂੰ ਪ੍ਰੋਫਿਟ ਜ਼ਿਆਦਾ ਹੋਏਗਾ ਅਤੇ ਮੰਡੀ ਲਿਜਾਣ ਦੀ ਬਜਾਏ।
ਹੂੰ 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 ਬਿਲਕੁਲ, ਲੋਕ ਤੁਹਾਡੇ ਕੋਲ ਸਿੱਧਾ ਫਾਰਮ ਆਉਂਦੇ ਨੇ, ਜਿਹੜੀ ਤੁਹਾਡੇ ਕੋਲ ਫਸਲ ਵਧੀਆ ਆਇਆ ਉਹ ਹੈਗੀ ਸਾਰੀ ਆਰਗੈਨਿਕ ਤਾਂ ਲਾ ਕੇ ਲੈ ਜਾਂਦੇ ਹਨਾ।
ਹਾਂਜੀ। ਨਹੀਂ, ਹਾਲੇ ਆਪਾਂ ਇਸ ਵਾਰ ਰਜਿਸਟ੍ਰੇਸ਼ਨ ਕਰਵਾਈ ਆ, ਕਿਉਂਕਿ ਆਪਾਂ ਰਜਿਸਟ੍ਰੇਸ਼ਨ ਦੇ ਚੱਕਰ 'ਚ ਤਾਂ ਪਹਿਲੋਂ ਤੋਂ ਸੀਗੇ।
ਹੂੰ
ਦਰਅਸਲ ਮੈਂ ਪਹਿਲੋਂ ਬਾਹਰ ਸੀਗਾ ਅਤੇ ਉਹਨਾਂ ਨੂੰ ਫੋਨ 'ਤੇ ਹੀ ਜ਼ਿਆਦਾ ਫੋਰਸ ਕਰਦਾ ਹੁੰਦਾ ਸੀ ਮੈਂ, ਬਟ ਫਿਰ ਬੰਦੇ ਕਹਿ ਦਿੰਦੇ ਸੀ ਬਾਹਰ ਆ ਬੰਦਾ ਕਿੱਦਾਂ ਕਰੂਗਾ।
ਹੂੰ ਹੂੰ
ਅਤੇ ਇਸ ਵਾਰ ਆਪਾਂ ਰਜਿਸਟ੍ਰੇਸ਼ਨ ਕਰਵਾਤੀ ਹੈ, ਹੁਣ ਅਸੀਂ ਔਰਗੈਨਿਕ ਵੱਲ ਹੌਲੀ ਹੌਲੀ ਅਸੀਂ ਮੂਵ ਹੋ ਜਾਣਾ ਹੈਗਾ ਪੂਰਾ।
ਹੂੰ ਬਾਈ, ਕਨਸੈਪਟ ਬੜਾ ਅੱਛਾ, ਤੁਸੀਂ ਇੱਕ ਕਿੱਲੇ 'ਚ ਚੌਵੀ ਫਸਲਾਂ, ਪਾਣੀ ਦੇਣ ਦਾ ਤਰੀਕਾ ਬਹੁਤ ਵਧੀਆ, ਪਾਈਪਿੰਗ ਤੁਸੀਂ ਕੀਤੀ ਹੋਈ ਹੈ, ਫਵਾਰਾ ਤਕਨੀਕ ਹੈ ਜਾਂ ਕੀ ਹੈ?
ਇਹ ਭਾਜੀ ਆਪਣਾ ਜਿਹੜਾ ਡਰੈਗਨ ਨੂੰ ਹੈਗਾ ਪੂਰਾ ਡ੍ਰਿਪ ਸਿਸਟਮ ਨਾਲ ਲੱਗਦਾ ਹੈਗਾ, ਤੇ ਪਹਿਲੋਂ ਪਪੀਤਾ ਲੱਗਾ ਸੀ ਔਰ ਅਮਰੂਦ ਲੱਗਾ ਸੀਗਾ, ਉਹਨੂੰ ਵੀ ਅਸੀਂ ਡ੍ਰਿਪ ਰਾਹੀਂ ਪਾਣੀ ਦਿੰਦੇ ਸੀ, ਕਿਉਂਕਿ ਇਹਦੇ ਨਾਲ ਇੱਕ ਤਾਂ ਸਾਨੂੰ ਪਾਣੀ ਜਿਹੜਾ ਦੇਣਾ ਹੈਗਾ ਮਤਲਬ ਉਹ ਈਜ਼ੀ ਹੋ ਜਾਂਦਾ ਹੈਗਾ, ਆਟੋਮੈਟਿਕ ਹੈ, ਬਸ ਵਾਲ ਘੁਮਾਓ ਚਾਲੂ ਹੋ ਜਾਂਦਾ ਸਿਸਟਮ ਪੂਰਾ।
ਹੂੰ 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 ਜੀ।
ਤੇ ਬਾਕੀ ਫਸਲਾਂ ਨੂੰ ਆਪਾਂ ਓਪਨ ਇਰੀਗੇਸ਼ਨ ਕਰਦੇ ਹੈਗੇ ਆ, ਕਿਉਂਕਿ ਉਹਨਾਂ ਨੂੰ ਡ੍ਰਿਪ ਦੇ ਵਿੱਚ ਥੋੜ੍ਹਾ ਜਿਹਾ ਔਖਾ ਹੋ ਜਾਂਦਾ।
ਹੂੰ ਜੀ।
ਤੇ ਇਸ ਵਾਰੀ ਆਪਾਂ ਉਹ ਵੀ ਮਾਈਕਰੋ ਸਿਸਟਮ ਕਰਾਂਗੇ ਇਹਦੇ ਵਿੱਚ, ਤੇ ਜਿਹਦੇ ਨਾਲ ਫਿਰ ਸਾਡਾ ਪਾਣੀ ਹੋਰ ਘੱਟ ਲੱਗੇਗਾ ਤੇ ਸਾਨੂੰ ਓਪਨ ਇਰੀਗੇਸ਼ਨ ਕਰਨੇ ਦੀ ਵੀ ਜ਼ਰੂਰਤ ਨਹੀਂ ਪਵੇਗੀ।
ਹੂੰ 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 ਵੀਰੇ, ਆਹ ਡਰੈਗਨ ਬਾਰੇ ਸਮਝਾਓ ਵੀ ਇਹਦੀ ਉਮਰ ਕਿੰਨੀ ਹੁੰਦੀ, ਸਾਲ 'ਚ ਕਿੰਨੀ ਵਾਰੀ ਤੁਸੀਂ ਝਾੜ ਲੈ ਲੈਂਦੇ ਹੋ ਤੇ ਇੱਕ ਫਲ ਦਾ ਮਤਲਬ ਕਿੰਨਾ ਕੁ ਵਜ਼ਨ, ਕੀ ਰੇਟ ਮਿਲ ਜਾਂਦਾ?
ਇਹਦੀ ਜੇ ਆਪਣੀ ਉਮਰ ਔਨ ਪੇਪਰ ਗੱਲ ਕਰੀਏ ਤਾਂ ਪੰਦਰਾਂ ਤੋਂ ਵੀਹ ਸਾਲ ਹੈਗੀ ਹੈ, ਠੀਕ ਹੈ ਜੀ।
ਹੂੰ
ਔਰ ਉਹਦੇ ਵਿੱਚ ਥੋੜ੍ਹੀ ਬਹੁਤੀ ਮੋਰਟੈਲਿਟੀ ਹੁੰਦੀ ਹੈ ਪੰਦਰਾਂ ਤੋਂ ਵੀਹ ਸਾਲ ਦੇ ਵਿੱਚ ਵਿੱਚ, ਤੇ ਉਹ ਵੀ ਜੇ ਵੈਦਰ ਦੀ ਵਿੱਚ ਕੋਈ ਮਾਰ ਪੈ ਜਾਵੇ ਤਾਂ।
ਹੂੰ ਹੂੰ
ਤੇ ਜਿੱਦਾਂ ਆਪਾਂ ਇਹਦੀ ਗੱਲ ਕਰੀਏ ਫਰੂਟਿੰਗ ਦੀ, ਫਰੂਟਿੰਗ ਦੀ ਸਾਨੂੰ ਡੇਢ ਕੁ ਸਾਲ ਬਾਅਦ ਵਧੀਆ ਮਤਲਬ ਫਰੂਟਿੰਗ ਆਉਣੀ ਚਾਲੂ ਹੋ ਜਾਂਦੀ, ਜਿਹੜੀ ਆਪਾਂ ਕਹਿ ਦਈਏ ਇੱਕ ਆਪਾਂ ਮੰਡੀ ਲੈ ਕੇ ਜਾ ਸਕਦੇ, ਇੰਨੀ ਕੁ ਕੁਆਂਟਿਟੀ ਹੋ ਜਾਂਦੀ ਸਾਨੂੰ।
ਹੂੰ
ਤੇ ਪ੍ਰਾਈਸ ਦੀ ਗੱਲ ਕਰੀਏ ਤੇ ਜਿੱਦਾਂ ਪਹਿਲੋਂ ਪਿਛਲੇ ਸਾਲ ਸੀਗਾ ਢਾਈ ਤੋਂ ਤਿੰਨ ਸੌ ਰੁਪਏ ਦੇ ਵਿੱਚ ਵਿੱਚ ਸਾਨੂੰ ਪ੍ਰਾਈਸ ਮਿਲ ਗਿਆ ਸੀ ਇਹਦਾ।
ਇੱਕ dragon fruit ਕਿਲੋ ਦਾ।
ਹਾਂਜੀ, ਮਤਲਬ ਨਹੀਂ ਕਿੱਲੋ ਦਾ, ਕਿੱਲੋ ਦਾ, ਹਾਂਜੀ।
ਪਰ ਲੋਕ ਤਾਂ ਹੋਰ ਵੀ ਮਹਿੰਗਾ ਖਰੀਦਦੇ ਨੇ। ਕਨਸੈਪਟ ਕੀ ਹੈ? ਵੱਧ ਪੈਸੇ ਕਮਾਉਣੇ ਹੋਣ, ਜਿਹੜਾ ਕਿਸਾਨ ਜਿੱਥੋਂ ਮਾਰ ਖਾਂਦਾ ਹੈ, ਮੰਡੀ ਨਾਲ ਨਾ ਜੁੜ ਕੇ ਮਾਰ ਖਾਂਦਾ ਹੈ। ਤੁਸੀਂ
ਮੰਡੀ ਦੇ ਨਾਲ ਨਹੀਂ ਜੀ, ਮਤਲਬ ਮੰਡੀ ਦੇ ਵਿੱਚ ਮਾਲ ਤਾਂ ਵਿਕ ਜਾਂਦਾ ਹੈਗਾ ਤੇ ਮਾਲ ਦੀ ਬਟ ਸਹੀ ਕੀਮਤ ਹੈ।
ਹੂੰ
ਜਿੱਦਾਂ ਹੁਣ ਆਪਣੀ ਔਰਗੈਨਿਕ ਹੀ ਫਾਰਮਿੰਗ ਹੈ, ਠੀਕ ਹੈ ਜੀ, ਤੇ ਔਰਗੈਨਿਕ ਜਿਹੜੀ ਖੇਤੀ ਕਰਦੇ ਆ ਔਰ ਕੈਮੀਕਲ ਖੇਤੀ ਕਰਦੇ ਆ, ਥੋੜ੍ਹੀ ਵਿੱਚ ਆਪਣੀ ਸਰਕਾਰਾਂ ਦੀ ਵੀ ਕਮੀ ਹੈਗੀ ਆ ਕਿ ਮੰਡੀਆਂ ਔਰਗੈਨਿਕ ਦੀ ਔਰ ਜਿਹੜੀ ਜਨਰਲ ਮੰਡੀ ਹੈਗੀ ਸਾਡੀ, ਉਹਨਾਂ ਨੂੰ ਅਲੱਗ-ਅਲੱਗ ਨਹੀਂ ਕੀਤਾ, ਕਿਉਂਕਿ ਔਰਗੈਨਿਕ ਵੀ ਉਸੇ ਭਾਅ ਵਿਕਦੀ ਆ ਤੇ ਇਸੇ ਔਰ ਜਿਹੜੀ ਕੈਮੀਕਲ ਔਰ ਪੈਸਟੀਸਾਈਡ ਯੂਜ਼ ਕਰਦੇ ਹੈਗੇ ਉਹ ਵੀ ਉਨੇ ਨੂੰ ਵਿਕਦੀ ਹੈਗੀ।
ਹੂੰ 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 ਹੂੰ
ਤੇ ਸਰਕਾਰਾਂ ਨੂੰ ਚਾਹੀਦਾ ਹੈਗਾ ਕਿ ਦੋਨੇ ਮੰਡੀਆਂ ਜਾਂ ਤਾਂ ਅਲੱਗ-ਅਲੱਗ ਹੋਣ, ਜਾਂ ਤਾਂ ਫਿਰ ਇਹਨਾਂ ਦਾ ਜਿਹੜੀ ਐਮ ਐਸ ਪੀ ਹੈਗੀ ਆ ਔਰਗੈਨਿਕ ਦੇ ਘੱਟੋ ਘੱਟ ਫਿਕਸ ਕਰ ਦੇਣ ਵੀ ਔਰਗੈਨਿਕ ਫਸਲ ਹੈਗੀ ਆ ਤੇ ਉਹਦੇ 'ਤੇ ਇੰਨੀ ਐਮ ਐਸ ਪੀ ਮਿਲਣੀ ਚਾਹੀਦੀ ਹੈਗੀ ਹੈ, ਮਿਨੀਮਮ ਜਿਹੜਾ ਸਮਰਥਨ ਮੁੱਲ ਹੈਗਾ ਉਹ ਮਿਲਣਾ ਚਾਹੀਦਾ ਹੈਗਾ।
ਹੂੰ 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 ਹਾਂਜੀ। ਹੂੰ
ਤੇ ਕਿਉਂਕਿ ਇਹਦੇ ਵਿੱਚ ਪ੍ਰੋਡਕਸ਼ਨ ਘੱਟ ਆਉਂਦੀ ਹੈਗੀ ਔਰਗੈਨਿਕ ਦੇ ਵਿੱਚ, ਕੈਮੀਕਲ ਦੇ ਵਿੱਚ ਜਿੰਨਾ ਕੈਮੀਕਲ ਪਾ ਲੈਣਾ ਹੈਗਾ ਉਨੀ ਉਨੀ ਪ੍ਰੋਡਕਸ਼ਨ ਵੱਧ ਜਾਣੀ ਹੈਗੀ, ਤਾਂ ਔਰਗੈਨਿਕ 'ਚ ਅਸੀਂ ਇਹ ਨਹੀਂ ਕਰ ਸਕਦੇ ਹੈਗੇ।
ਹੂੰ ਉਹਨੇ ਪ੍ਰੋਡਕਸ਼ਨ। ਹੂੰ ਹੂੰ
ਤੇ ਇਹੀ ਥੋੜ੍ਹਾ ਜਿਹਾ ਇਹਦੇ 'ਤੇ ਥੋੜ੍ਹਾ ਜਿਹਾ ਸੁਧਾਰ ਲਿਆਉਣ ਲਿਆਉਣ ਦੀ ਜ਼ਰੂਰਤ ਹੈਗੀ ਹੈ ਸਰਕਾਰ ਆਪਣੀ।
ਹੂੰ ਨਾਲੇ ਜਿੰਨੀਆਂ ਵੱਧ ਫਸਲਾਂ ਲਾਵਾਂਗੇ ਆਪਣੀ ਜ਼ਮੀਨ ਉਨੀ ਵਧੀਆ ਹੈ ਨਾ ਬਾਈ?
ਹਾਂਜੀ, ਉਨੀ ਵਧੀਆ, ਮਤਲਬ ਆਪਾਂ ਕਲਟੀਵੇਸ਼ਨ ਰੋਟੇਸ਼ਨ ਕਰ ਸਕਦੇ ਹਾਂ ਇੱਧਰ ਤੋਂ ਇੱਧਰ, ਤਾਂ ਉਹਦੇ ਨਾਲ ਕੀ ਹੈ ਸਾਡੀ ਜਿਹੜੀ ਜ਼ਮੀਨ ਦੀ ਹੈਗੀ ਹੈ ਨਿਊਟ੍ਰੀਸ਼ਨ ਵੈਲਿਊ ਹੈ ਤੇ ਉਹ ਵੀ ਸਾਡੀ ਮਤਲਬ ਮੈਨੇਜ ਹੁੰਦੀ ਰਹੂਗੀ।
ਹੂੰ ਹੂੰ
ਇੱਕ ਵਾਰ ਅਸੀਂ ਮਤਲਬ ਜ਼ਮੀਨ ਦੇ ਅੰਦਰ ਵਾਲੀ ਲਾ ਲਈ ਕੋਈ ਫਸਲ, ਕੋਈ ਬਾਹਰ ਵਾਲੀ। ਨਾਈਟ੍ਰੋਜਨ ਦੀ ਪੂਰਤੀ ਜਿਹੜੀ ਆਪਾਂ ਜਿਹੜੀ ਕ੍ਰੌਪ ਦੀ ਰੋਟੇਸ਼ਨ ਆ ਨਾ, ਉਹਨੂੰ ਕਰਕੇ ਵੀ ਅਸੀਂ ਕਰ ਸਕਦੇ।
ਹੂੰ
ਜ਼ਰੂਰੀ ਨਹੀਂ ਆ ਕਿ ਆਪਾਂ ਨਾਈਟ੍ਰੋਜਨ ਜਾਂ ਯੂਰੀਆ ਵਗੈਰਾ ਪਾਉਣਾ ਜ਼ਰੂਰੀ ਜ਼ਰੂਰੀ ਹੈਗਾ।
ਹੂੰ ਨਾਲ ਤੁਸੀਂ ਪਨੀਰੀ ਵੀ ਰੱਖੀ ਹੋਈ ਹੈ।
ਹਾਂਜੀ, ਡਰੈਗਨ ਦੀ ਜੀ ਇਸ ਵਾਰ ਆਪਾਂ ਹੁਣ ਬੁਕਿੰਗ ਵੈਸੇ ਸਟਾਰਟ ਹੈਗੀ ਆ।
ਹੂੰ
ਅਸੀਂ ਇਸ ਵਾਰ ਮਾਰਚ ਤੋਂ ਬੂਟੇ ਮਤਲਬ ਜਿਹੜੇ ਆ ਕਸਟਮਰਾਂ ਨੂੰ ਦੇਣ ਦੇ ਇੱਕ ਦੋ ਬੁਕਿੰਗਾਂ ਹੈਗੀਆਂ ਵਾ।
ਹੂੰ
ਜੇ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਵੀ ਕਿਸੇ ਬੰਦੇ।
ਨਹੀਂ, ਬਿਲਕੁਲ ਬਿਲਕੁਲ, ਤੁਹਾਡੇ ਕੋਲ ਆਉਣਗੇ। ਵੀਰੇ, ਇੱਕ ਕਿੱਲੇ ਦੇ ਵਿੱਚ dragon fruit ਚੌਵੀ ਦੇ ਕਰੀਬ ਤੁਸੀਂ ਫਸਲਾਂ ਸਾਲ ਚ ਉਗਾਉਂਦੇ ਹੋ।
ਹਾਂਜੀ,
ਜਿਹੜੀ ਜਗ੍ਹਾ ਖਾਲੀ ਰਹਿ ਗਈ ਉੱਥੇ ਤੁਸੀਂ ਆਹ ਮੁਰਗੀਆਂ ਕੁੱਕੜ ਰੱਖੇ ਹੋਏ ਨੇ, ਸਹਾਇਕ ਧੰਦੇ ਵੀ ਨਾਲ ਚੱਲ ਰਹੇ।
ਇਹ ਜੀ ਸਹਾਇਕ ਧੰਦੇ, ਇਹ ਜਿੱਦਾਂ ਕਹਿ ਦੋ ਸਹਾਇਕ ਧੰਦਾ ਮੰਨ ਲਓ ਜਾਂ ਸ਼ੌਂਕ ਮੰਨ ਲਓ, ਮਤਲਬ ਇਹ ਆਪਣੀ ਹੋਬੀ ਹੈਗੀ ਆ ਜਾਨਵਰ ਰੱਖਣ ਦੀ ਵੀ।
ਹੂੰ
ਇਹ ਮਤਲਬ ਮਨ ਲੱਗਾ ਰਹਿੰਦਾ ਵਾ ਕਿ ਇਹਨਾਂ ਇਹਨਾਂ ਦੇ ਨਾਲ ਵੀ, ਕਿਉਂਕਿ ਮੈਂ ਜਿੱਦਾਂ ਮੀਟ ਮੱਛੀ ਜਾਂ ਅੰਡਾ ਤਾਂ ਖਾਂਦਾ ਨਹੀਂ ਹੈਗਾ, ਬਸ ਰੱਖਣ ਦਾ ਸ਼ੌਂਕ ਆ ਮੈਨੂੰ, ਅਤੇ ਇਹ ਤਾਂ ਹੀ ਆ ਰੱਖੇ ਹੋਏ ਬਸ।
ਹੂੰ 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 ਵਧੀਆ ਵਧੀਆ ਬਾਈ, ਆਹ ਵਧੀਆ ਤੁਸੀਂ ਅਹ, ਜਿਵੇਂ ਸੋਲਰ ਲਾਇਆ ਹੋਇਆ, ਇਹਦੇ ਨਾਲ ਮੋਟਰ ਚੱਲਦੀ ਹੋਊਗੀ ਹੈ ਨਾ? ਨਾਲ ਤੁਸੀਂ ਆਹ ਕੈਮਰਾ ਲਾਇਆ ਹੋਇਆ ਜਿਹੜਾ ਸੋਲਰ ਤੋਂ ਹੀ ਚੱਲ ਰਿਹਾ ਹੈ, ਤੇ ਬਿਲਕੁਲ ਨਾਲ ਤੁਸੀਂ ਆਹ ਮੋਟਰ ਵਾਲਾ ਕਮਰਾ ਬਣਾਇਆ ਹੈ, ਬੜਾ ਮਾਡਰਨ ਜਿਹਾ farm house ਬਣਾਇਆ ਹੈ।
ਨਹੀਂ ਚਲੋ ਜਿੰਨਾ ਕੁ ਚਲੋ ਆਪਾਂ ਕਰ ਸਕਦੇ ਸੀ, ਜਿੰਨਾ ਕੁ ਆਪਣੇ ਮਤਲਬ ਹਿਸਾਬ ਦੇ ਨਾਲ ਅਸੀਂ ਸੈਟਅਪ ਕੀਤਾ ਹੈਗਾ।
ਹੂੰ ਤੇ ਸੋਲਰ ਤੇ ਸਬਸਿਡੀ ਮਿਲੀ ਸੀ?
ਅਤੇ ਸੋਲਰ 'ਤੇ ਜੀ ਹਾਂਜੀ ਸਬਸਿਡੀ, ਮਤਲਬ ਇਹ 'ਤੇ ਲਗਭਗ ਸਾਡਾ ਪੰਜਾਹ ਕੁ ਹਜ਼ਾਰ ਰੁਪਏ ਲੱਗਾ ਸੀਗਾ, ਅਤੇ ਜਦੋਂ ਕਿ ਇਹ ਨਵਾਂ ਨਵਾਂ ਆਇਆ ਸੀਗਾ ਉਦੋਂ ਤਾਂ ਦੋ ਢਾਈ ਲੱਖ ਦਾ ਸੀਗਾ, ਹੁਣ ਤਾਂ ਮੈਨੂੰ ਲੱਗਦਾ ਲੱਖ ਡੇਢ ਲੱਖ ਦੇ ਵਿੱਚ ਲੱਗ ਜਾਂਦੇ।
ਹੂੰ ਕੀ ਫਾਇਦਾ ਹੈ ਸੋਲਰ ਦਾ ਪੂਰਾ ਸਵਾਲ ਲੈ ਰਹੇ ਹੋ?
ਇਹ ਪੰਜ ਸਾਲ ਹੋ ਗਏ ਆ ਸਾਨੂੰ, ਸਾਡਾ ਡੀਜ਼ਲ ਲੱਗਾ ਨਹੀਂ, ਨਹੀਂ ਤਾਂ ਡੀਜ਼ਲ 'ਤੇ ਆਪਾਂ ਜਨਰੇਟਰ 'ਤੇ ਪਾਣੀ ਲਾਈਦਾ ਸੀ ਇੱਥੇ।
ਹੂੰ
ਅਤੇ ਹੁਣ ਸਾਨੂੰ ਚਲੋ ਮਤਲਬ ਇਹਦਾ ਬੈਨੀਫਿਟ ਹੀ ਹੈ ਇੱਕ ਇੱਕ ਤਾਂ ਸਾਡਾ ਇੱਕ ਗ੍ਰੀਨ ਐਨਰਜੀ ਹੋ ਗਈ, ਅਤੇ ਫਿਰ ਸਾਡਾ ਫਿਊਲ ਕੰਜੰਪਸ਼ਨ ਹੈਗੀ, ਸਾਡਾ ਮਤਲਬ ਪੈਸੇ ਦਾ ਜੇਬ ਦਾ ਮਤਲਬ ਦੇ ਪੈਸੇ ਤਾਂ ਬਚਦੇ ਹੀ ਵੇ ਨਾ, ਨਹੀਂ ਤਾਂ ਸਾਨੂੰ ਡੀਜ਼ਲ ਘੰਟੇ ਦਾ ਕਿੰਨਾ ਤਿੰਨ ਲੀਟਰ ਘੰਟੇ ਦਾ ਖਾ ਜਾਂਦਾ ਸੀ ਜਨਰੇਟਰ।
ਬਿਲਕੁਲ। ਹੂੰ ਬਿਲਕੁਲ। ਹੂੰ ਨਾਲੇ ਬੱਤੀ ਦਾ ਕੱਟ ਲੱਗੀ ਚੱਲੇ, ਕੋਈ ਚੱਕਰ ਹੀ ਨਹੀਂ, ਆਪਣੇ ਕੋਲ ਆਪਣੀ ਤਾਂ ਹੈਗੀ।
ਹਾਂ, ਉਹਦਾ ਕੋਈ ਆਪਣੀ ਹੈਗੀ ਆ, ਮਤਲਬ ਜਿੰਨੀ ਦੇਰ ਸੂਰਜ ਹੈਗਾ ਉਨੀ ਦੇਰ ਇਹ ਚੱਲੀ ਜਾਣੀ ਆ, ਅਤੇ ਇਹਦਾ ਬਹੁਤ ਵਧੀਆ ਵਧੀਆ ਬੈਨੀਫਿਟ ਹੈਗਾ।
ਹੂੰ ਹੂੰ ਬਾਈ, ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਇੱਕ ਕਿੱਲੇ ਨੂੰ ਪੂਰਾ ਫਾਇਦੇਮੰਦ ਧੰਦਾ ਬਣਾਇਆ ਕਿਸਾਨੀ ਦੇ ਵਿੱਚ? ਜਿਹੜੇ ਕੋਲੇ ਵੱਧ ਹੈ, ਜਿਹਨਾਂ ਕੋਲੇ ਪੰਜ ਕਿੱਲੇ ਦਸ ਕਿੱਲੇ ਹੈ, ਉਹ ਤਾਂ ਕਮਾਲ ਕਰ ਸਕਦੇ, ਕੈਨੇਡਾ ਜਾਣ ਦੀ ਤਾਂ ਉਹਨਾਂ ਨੂੰ ਲੋੜ ਹੀ ਨਹੀਂ ਗੀ।
ਨਹੀਂ, ਕੈਨੇਡਾ ਜਾਣ ਦੀ ਵੈਸੇ
ਤੁਸੀਂ ਕਤਰ ਛੱਡ ਆਏ ਇੱਕ ਕਿੱਲੇ ਵਾਸਤੇ, ਜਿਹਦੇ ਕੋਲ ਜ਼ਮੀਨ ਵੱਧ ਆ ਉਹ ਇੱਥੇ ਕਮਾਲ ਕਰ ਸਕਦਾ ਹੈ।
ਨਹੀਂ, ਵੈਸੇ ਲੈਂਡ ਤਾਂ ਸਾਡੇ ਤੋਂ ਹੁਣ ਫਿਲਹਾਲ ਤਾਂ ਚਾਰ ਕੁ ਕਿੱਲੇ ਹੋ ਗਈ ਹੈ, ਦੋ ਕਿੱਲੋ ਦੋ ਕਿੱਲੇ ਅਸੀਂ ਹੁਣ ਪਰਚੇਜ਼ ਵੀ ਕੀਤੀ ਹੈਗੀ, ਮਤਲਬ ਸਾਡੇ ਤੋਂ ਪਹਿਲਾਂ ਜਿਹੜੀ।
ਹੂੰ ਆ ਇਸੇ ਇਸੇ ਤੋਂ ਹੀ ਕਮਾਈ ਕਰਕੇ ਦੋ ਕਿੱਲੇ।
ਹਾਂ, ਨਹੀਂ ਜੀ, ਥੋੜ੍ਹੀ ਜਿਹੀ ਆਪਣੀ ਇਨਕਮ ਸੀਗੀ, ਥੋੜ੍ਹੇ ਜਿਹੇ ਪੈਸੇ ਇਕੱਠੇ ਜਿੱਦਾਂ ਆਪਾਂ ਕਰ ਲਏ ਆ, ਕੀਤੇ ਹੋ ਸੀਗੇ ਤਾਂ ਉਹਦੇ ਸੀਗੇ, ਅਤੇ ਫਿਰ ਵੀ ਚਲੋ ਆਪਾਂ ਲੈਂਡ ਆਪਣੀ ਬਣਾ ਲਈ ਹੈਗੀ ਥੋੜ੍ਹੀ ਜਿਹੀ।
ਹੂੰ ਹੂੰ ਹੂੰ
ਅਤੇ ਮਤਲਬ ਕਹਿਣ ਦਾ ਮਤਲਬ ਇੱਕੋ ਹੀ ਫਸਲ ਨੂੰ ਨਾ ਲਾ ਕੇ ਅਸੀਂ ਥੋੜ੍ਹੀਆਂ ਥੋੜ੍ਹੀਆਂ ਸਾਰੀਆਂ ਫਸਲਾਂ ਲਾਈਏ ਨਾ, ਤਾਂ ਸਾਨੂੰ ਕਿਤੇ ਵੱਡੇ ਲੋਸ ਤੋਂ ਤੇ ਬਚ ਸਕਦੇ ਹਾਂ।
ਹੂੰ
ਕਿਉਂਕਿ ਆ ਬੰਦੇ ਕੀ ਕਰਦੇ ਆ, ਇੱਕੋ ਹੀ ਫਸਲ ਲਾ ਦਿੰਦੇ, ਚਾਰ ਦੇ ਚਾਰ ਕਿੱਲੇ ਇੱਕੋ ਹੀ ਕਰੋਪ ਦੇ ਲਾ ਦਿੰਦੇ ਆ ਨਾ, ਜਦੋਂ ਫਿਰ ਉਹ ਮੰਦੇ 'ਚ ਆ ਜਾਂਦੀ ਆ, ਫਿਰ ਬੰਦੇ ਕਹਿਣ ਲੱਗ ਪੈਂਦੇ ਸਰਕਾਰਾਂ ਮਾੜੀਆਂ ਵਾ, ਰੇਟ ਨਹੀਂ ਮਿਲਦਾ।
ਹੂੰ ਹੂੰ
ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਆਪਣੀ ਵੀ ਗਲਤੀ ਹੈਗੀ ਕਿ ਅਸੀਂ ਜਿਹੜੀ ਫਸਲ ਹੈਗੀ ਆ ਉਹ ਉਹਨੂੰ ਡਿਵਾਈਡ ਕਰਕੇ ਥੋੜ੍ਹਾ ਥੋੜ੍ਹਾ ਹੀ ਏਰੀਆ ਆਪਣਾ ਵੰਡ ਕੇ ਲਾਇਆ ਜਾਵੇ, ਕਿ ਤਾਂ ਕਿ ਸਾਡੀ ਕੋਈ ਵੀ ਇੱਕ ਫਸਲ ਸਾਡੇ ਰ- ਨਾ ਤਾਂ ਸਸਤੇ 'ਚ ਹੀ ਆ ਜਾਵੇ, ਨਾ ਨਾ ਤਾਂ ਦੂਸਰੇ 'ਚ ਲੋਸ 'ਚ ਹੀ ਚੱਲ ਜਾਵੇ।
ਹੂੰ ਹੂੰ ਹੂੰ।
ਤੇ ਇਹ ਚੀਜ਼ਾਂ ਬਹੁਤ ਉਹ ਕਰਦੀਆਂ ਹੈਗੀਆਂ ਸਾਨੂੰ। ਹਾਂ।
ਬਿਲਕੁਲ ਵੀਰੇ, ਬਹੁਤ ਬਹੁਤ ਧੰਨਵਾਦ। ਤੁਹਾਡਾ ਨੰਬਰ ਅਸੀਂ ਲਾਸਟ ਚਲਾ ਦੇਵਾਂਗੇ। ਖੇਤੀ ਆਪ ਕੀਤੀ ਹੁੰਦੀ ਸ਼ਾਇਦ ਤੁਹਾਡੇ ਕੋਲ ਤਕਨੀਕੀ ਸਵਾਲ ਹੋਰ ਵੀ ਬਹੁਤ ਪੁੱਛ ਲੈਂਦੇ, ਪਰ ਜਿੰਨੇ ਕੁ ਪੁੱਛਣ ਜੋਗੇ ਸੀਗੇ। ਬਹੁਤ ਬਹੁਤ ਸ਼ੁਕਰੀਆ ਵੀਰੇ, ਤੁਸੀਂ ਟਾਈਮ ਦਿੱਤਾ। ਸੋ ਬਾਈ ਧਰਮਪਾਲ ਹੁਸ਼ਿਆਰਪੁਰ ਪਹੁੰਚੇ ਸੀਗੇ, dragon fruit ਦੇ ਲਈ ਮਸ਼ਹੂਰ ਨੇ। ਇੱਕ ਕਿੱਲੇ ਦੇ ਵਿੱਚ ਚੌਵੀ ਦੇ ਲੱਗ ਕਰੀਬ ਇਹ ਫਸਲਾਂ ਉਗਾ ਰਹੇ ਨੇ ਤੇ ਖੇਤੀ ਨੂੰ ਲਾਹੇਵੰਦ ਧੰ ਜਿਹੜਾ ਧੰਦਾ ਹੈ ਉਹ ਵੀ ਇਹਨਾਂ ਨੇ ਬਣਾਇਆ, ਇਹਦੇ ਤੋਂ ਫਾਇਦਾ ਲਿਆ ਹੈ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।